ਅੱਜ ਤੁਹਾਡੇ ਨਾਲ ਅ, ਸਾਂਝ ਪਾ ਰਹੇ ਹਾਂ ਸੋਸ਼ਲ ਮੀਡੀਆ ਦੇ ਜ਼ਰੀਏ ਨਾਲ। ਕੱਲ੍ਹ ਤੁਸੀਂ ਸਾਰੇ ਜਾਣਦੇ ਆ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਸਾਡੇ ਕਾਂਗਰਸ ਦੇ ਸੀਐਲਪੀ ਦੇ ਲੀਡਰ ਆ, ਉਹ ਆਏ ਸੀ ਸੁਲਤਾਨਪੁਰ ਲੋਧੀ ਦੇ ਵਿੱਚ, ਬਾਊਪੁਰ ਸਾਂਗਰਾ ਏਰੀਆ, ਜਿੰਨਾ ਪਾਣੀ ਦੇ ਨਾਲ ਡੁੱਬਾ ਏਰੀਆ, ਉਹ ਦੇਖਣ। ਕਿਉਂ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੁੰਦਾ ਨਾ, ਉਹ ਉਹਨੂੰ ਸ਼ੈਡੋ ਸੀਐਮ ਕਹਿੰਦੇ ਆ, ਵੀ ਉਹਦੀ ਜਿਹੜੀ ਗੱਲ ਕਹੀ, ਉਹਨੇ ਜਿਹੜਾ ਕਰਨਾ, ਉਹ ਸਰਕਾਰ ਨੂੰ ਉਹਦੀ ਗੱਲ ਸੁਣਨੀ ਪੈਣੀ ਆ। ਉਹ ਤਾਂ ਆਏ ਸੀ ਵੀ ਇੱਥੇ ਹੜ੍ਹਾਂ ਦੇ ਵਿੱਚ ਨੁਕਸਾਨ ਕੀ ਕੀ ਆ, ਚਾਹੀਦਾ ਕੀ ਕੀ ਆ, ਗਾਂਹ ਗਰਦੌਰੀਆਂ ਹੋਣੀਆਂ ਚਾਹੀਦੀਆਂ, ਰੇਤਾ ਜਿਹੜੀ ਲੋਕਾਂ ਦੇ ਖੱਤਿਆਂ 'ਚ ਪੈਣੀ ਆ ਉਹ ਚੱਕਣੀ, ਸਾਰਾ ਕੁਝ ਦਿਖਾਉਣ ਲਈ, ਗਾਂਹ ਹੱਲ ਕਰਨ ਲਈ ਉਹਨਾਂ ਨੂੰ ਉਹ ਆਏ ਸੀਗੇ। ਤੇ ਉਹਨਾਂ ਨੇ ਸਾਰਾ ਦੇਖਿਆ, ਵਾਚਿਆ ਔਰ ਉਹਦੇ ਵਿੱਚ ਉਹਨਾਂ ਨੇ ਜਿਹੜੀਆਂ ਗੱਡੀਆਂ ਮੁਹੱਈਆ ਕਰਾਈਆਂ ਸੀਗੀਆਂ, ਜਿਹੜੀਆਂ ਜਿਹਨੂੰ ਲੋਕ ਟੈਂਕ, ਪਾਣੀ ਵਾਲਾ ਟੈਂਕ ਕਹਿੰਦੇ ਸੀ, ਉਹ ਆਈਆਂ। ਜਿਹੜਾ ਉੱਥੇ ਘਟਨਾਕ੍ਰਮ ਕੱਲ੍ਹ ਕੀਤਾ ਗਿਆ ਜਾਣ ਕੇ, ਜਿਹੜਾ ਇੱਕ ਪਲੈਨਿੰਗ ਸੀਗੀ, ਉਹ ਕੋਈ ਉੱਥੇ ਇਹੋ ਜਿਹੀ ਗੱਲਬਾਤ ਨਹੀਂ ਹੋਈ, ਸਿਰਫ ਇੱਕ ਹਾਈਪ ਲੈਣ ਲਈ ਇਹ ਸਾਰਾ ਕੁਝ ਕੀਤਾ ਗਿਆ ਔਰ ਬੜਾ ਵਧੀਆ ਤਰੀਕੇ ਨਾਲ ਕੀਤਾ। ਔਰ ਉਸ ਤੋਂ ਬਾਅਦ ਜਿਹੜੀਆਂ ਗੱਡੀਆਂ ਵਾਪਸ ਗਈਆਂ, ਉਹ ਗਈਆਂ ਇਹਨਾਂ ਨੇ ਰਲ ਮਿਲ ਕੇ ਫਿਰ ਸਰਕਾਰ ਤੋਂ ਮਰਾ ਮਰਵਾਇਆ ਦਬਕਾ, ਕਿਉਂ ਕੰਪਨੀ ਮੋਹਾਲੀ ਦੇ ਵਿੱਚ ਆ, ਵੀ ਜੇ ਸੁਲਤਾਨਪੁਰ 'ਚ ਗੱਡੀਆਂ ਦਿਸ ਗਈਆਂ ਤੇ ਫਿਰ ਤੁਹਾਨੂੰ ਪਤਾ ਹੀ ਹਰ ਬੰਦਾ ਸੋਚਦਾ ਵੀ ਬਿਜ਼ਨਸਮੈਨ ਵੀ ਮੈਂ ਬਿਜ਼ਨਸ ਕਰਨਾ ਕਰਾਉਣਾ, ਉਹ ਸਰਕਾਰਾਂ ਤੋਂ ਡਰਦੇ ਹੁੰਦੇ ਆ। ਤੇ ਇਹ ਜਿਹੜਾ ਸਾਰਾ ਕੁਝ ਇੱਕ ਡਰਾਈਵਰ ਜਾਂ ਦੂਜੇ ਵੀ ਡਰ ਗਏ, ਜਿੱਦਾਂ ਦਾ ਕੱਲ੍ਹ ਮਾਹੌਲ ਕ੍ਰੀਏਟ ਕੀਤਾ ਵੀ ਆਪਾਂ ਇੱਥੇ ਸਿਆਸਤ ਕਰਨ ਥੋੜ੍ਹਾ ਆਏ ਹਾਂ, ਇੱਥੇ ਤੇ ਆਪਾਂ ਲੋਕਾਂ ਦੀ ਮਦਦ ਕਰਨ, ਲੋਕਾਂ ਦੀ ਆਵਾਜ਼ ਬਣਨ। ਵਿਰੋਧੀ ਧਿਰ ਦਾ ਨੇਤਾ ਕੀ ਹੁੰਦਾ ਆ? ਵੀ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਵੇ। ਤੇ ਇਹ ਸਾਰਾ ਕੁਝ ਕਰਨ ਕਰਾਉਣ ਲਈ ਸਿਆਸਤ ਜਿਹੜੀ ਐਵੇਂ ਬਿਨਾਂ ਮਤਲਬ ਤੋਂ ਇਹ ਜਿਹੜੀ ਗੰਦੀ ਸਿਆਸਤ ਖੇਡੀ ਹੈ। ਇਸ ਕਰਕੇ ਆਪਾਂ ਸਾਰੇ ਰਲ ਕੇ, ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਦਾ ਹਜੇ ਵੀ ਹੜ੍ਹ ਦਾ ਖਤਰਾ, ਹਜੇ ਵੀ ਪਾਣੀ ਬਹੁਤ ਜ਼ਿਆਦਾ ਚੜ੍ਹਿਆ, ਲੋਕਾਂ ਦੇ ਮਕਾਨ ਢਹਿ ਰਹੇ ਆ, ਫਸਲਾਂ ਬਰਬਾਦ ਹੋ ਗਈਆਂ, ਹਰ ਤਰ੍ਹਾਂ ਨਾਲ ਲੋਕ ਬਰਬਾਦ ਹੋ ਗਏ। ਆਪਾਂ ਉਹਨਾਂ ਵੱਲ ਧਿਆਨ ਕਰੀਏ, ਰਲ ਕੇ ਸਾਰੇ ਇਕੱਠੇ ਹੋ ਕੇ ਇਹਨਾਂ ਲੋਕਾਂ ਦੀ ਆਪਾਂ ਨੂੰ ਬਾਂਹ ਫੜਨੀ ਚਾਹੀਦੀ, ਮਦਦ ਕਰਨੀ ਚਾਹੀਦੀ ਹੈ। ਹਜੇ ਵੀ ਪਾਣੀ ਦਾ ਕੋਈ ਪਤਾ ਨਹੀਂ ਕਿਹੜਾ ਏਰੀਆ ਡੁੱਬਾ ਆ ਤੇ ਕਿਹੜਾ ਹਜੇ ਨਹੀਂ, ਜਿਹੜਾ ਖਤਰਾ ਬਹੁਤ ਆ ਦੂਜੇ ਏਰੀਏ ਨੂੰ ਵੀ। ਤੋ ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਸਿਆਸਤ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ, ਬਥੇਰਾ ਸਮਾਂ ਪਿਆ ਆ। ਇਹੋ ਜਿਹੀ ਜਿਹੜੀ ਗੰਦੀ ਸਿਆਸਤ ਨਹੀਂ ਕਰਨੀ ਚਾਹੀਦੀ। ਇਸ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ, ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਗਾਂਹ ਜਿਹੜਾ ਨੁਕਸਾਨ ਹੋਣ ਤੋਂ ਬਚਾਉਣ ਲਈ ਇਹ ਆਪਾਂ ਨੂੰ ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ, ਉਹਨਾਂ ਨੂੰ ਸਾਰੀਆਂ ਗੱਲਾਂ ਦੱਸੀਆਂ, ਉਹਨਾਂ ਦੇ ਦਿਮਾਗ 'ਚ ਪਾਈਆਂ, ਉਹਨਾਂ ਨੇ ਸਾਰਾ ਜਿਹੜਾ ਧਿਆਨ ਨਾਲ ਸੁਣਿਆ ਕੀਤਾ ਔਰ ਉਸ ਚੀਜ਼ ਦਾ ਉਹ ਪ੍ਰੈਸ ਦੇ ਜ਼ਰੀਏ, ਤੁਹਾਡੇ ਜ਼ਰੀਏ ਵੀ, ਔਰ ਸਾਰਾ ਜਿਹੜਾ ਜਦੋਂ ਸੈਸ਼ਨ ਚੱਲੂਗਾ ਵਿਧਾਨ ਸਭਾ ਦੇ ਵਿੱਚ, ਉਦੋਂ ਜਾ ਕੇ ਮੱਦਾ ਉਠਾਉਣਗੇ।